ਪ੍ਰੀਤੀ ਰੋ ਪਈ, ਪ੍ਰੀਤੀ ਰੋ ਪਈ, ਮੰਮੀ ਆ ਰੋ ਪਈ। ਨਾ ਰੋ ਯਾਰ, ਨਾ ਰੋ। ਮੈਂ ਦੱਸ ਰੋਂਦੀ ਕਾਹਦੇ ਪਈ ਆ? ਮੰਮੀ ਰੋਣ ਲੱਗ ਪਈ ਆ, ਮੰਮੀ ਵੀ ਰੋ ਪਈ ਆ ਦੇ। ਨਾ ਰੋ ਯਾਰ, ਕੀ ਗੱਲ ਹੈ ਦੱਸ, ਐਵੇਂ ਰੋਈ ਜਾਂਦੀ ਐ।
ਦਿਨ ਤਿਉਹਾਰ ਯਾਦ ਆਉਂਦੀ ਹੈ।
ਰੱਖੜੀ ਤੇ ਰੋਣ ਡਈ ਕੁੜੀ ਆ ਦੇਖੋ।
ਸਾਡੇ।
ਓ ਉਹ ਦੱਸ, ਤੁਸੀਂ ਐਵੇਂ ਹੀ ਰੋਈ ਜਾਂਦੀਆਂ ਆ। ਦੱਸ, ਜਾਓ ਭਰਾਵਾ, ਆਪੋ ਆਪਣੇ ਬੰਨੇ ਰੱਖੜੀ ਜਾ ਕੇ, ਨਾ ਰੋਵੋ ਏਦਾਂ। ਆਹੋ ਨਾ, ਜਾਓ ਭਰਾਵਾ, ਰੱਖੜੀ ਆ। ਆਹ ਗਾਣਾ ਸੁਣਿਆ ਜੀ, ਇੱਧਰ ਰੋਣ ਲੱਗ ਪਏ ਗਾਣਾ ਸੁਣ ਕੇ। ਗਾਣਾ ਸੁਣਾਇਆ, ਗਾਣਾ ਸੁਣ ਕੇ ਰੋਣ ਲੱਗ ਪਏ। ਮੈਂ ਆਹੋ ਨਾ, ਮੈਨੂੰ ਚੁੱਪ ਕਰਾਓ, ਏਦਾਂ ਨਹੀਂ ਰੋਈਦਾ ਹੁੰਦਾ। ਜਾ ਸਕਦੇ ਭਰਾਵਾ, ਤੂੰ ਆਪਣੇ ਘਰੇ। ਕੀਤਾ ਰਿਹਾ ਸਵੇਰੇ ਫੋਨ ਪ੍ਰੀਤੀ। ਗਾਣਾ ਸੁਣਾਇਆ ਰੱਖੜੀ ਵਾਲਾ ਰਣਜੀਤ ਬਾਵੇ ਦਾ, ਇਹ ਜਨਮ ਮੇਰੇ ਭੈਣ ਭਰਾ ਹੋਣ ਵਾਲਾ। ਤੇ ਵੀਡੀਓ ਮੈਂ ਪਾਈ ਆ ਇੰਸਟਾਗ੍ਰਾਮ ਤੇ, ਤੇ ਉਹ ਵੀਡੀਓ ਮੈਂ ਦਿਖਾਤੀ ਇਹਨਾਂ ਨੂੰ। ਇਹ ਭਰਾਵਾ ਰੋਣ ਲੱਗ ਪਈਆਂ। ਉਧਰ ਮੰਮੀ ਰੋ ਪਈ, ਇੱਧਰੋਂ ਪ੍ਰੀਤੀ ਵੀ ਰੋ ਪਈ। ਤੇ ਮੈਂ ਕਿਹਾ ਵੀ ਕੋਈ ਗੱਲ ਨਹੀਂ ਭਰਾਵਾ, ਤਿਉਹਾਰ ਰੱਖੜੀ ਦਾ ਤਿਉਹਾਰ ਆ ਤੇ ਤੁਸੀਂ ਜਾ ਸਕਦੇ ਹੋ। ਤੁਸੀਂ ਵੀ ਮੰਮੀ ਜਾ ਸਕਦੇ ਹੋ ਆਪਣੇ ਉੱਥੇ, ਤੁਹਾਨੂੰ ਛੱਡ ਆਉਂਦਾ, ਤੁਸੀਂ ਵੀ ਜਾ ਸਕਦੇ ਹੋ। ਪ੍ਰੀਤ ਜੀ, अभी आपने सुबह तो फ़ोन किया था मम्मा को, क्या हुआ, क्या हुआ? रोने का नहीं है। ਜਾ ਸਕਦੇ ਹੋ ਤੁਸੀਂ, ਆਪਣਾ ਤਾਂ ਇੱਥੇ ਪਤਾ ਨਹੀਂ ਸਾਡੇ ਕੋਲ ਕਿਸੇ ਨੇ ਆਉਣਾ ਕਿ ਨਹੀਂ। ਤੁਸੀਂ ਜਾ ਸਕਦੇ ਹੋ, ਤੁਹਾਨੂੰ ਲੈ ਜਾਂਦਾ ਹੈ ਜੀ ਮੈਂ, ਤੁਸੀਂ ਜਾ ਸਕਦੇ ਹੋ ਜੀ, ਤੁਸੀਂ ਜਾਇਓ ਜੀ।
ਆਇਆ ਸੀ, ਗਗਨ ਦਾ ਵੀ ਆਇਆ ਸੀ।
ਇਹ ਹੋਈ ਹੈ ਨੀ ਭੈਣ ਭਰਾ ਹੈ। ਕੀ ਕਹਿੰਦੇ ਮੰਮੀ?
ਅਮਨ ਕਹੀ ਜਾਂਦੀ ਹੈ, ਫੋਨ ਪਤਾ ਕਰੋ।
ਕੀ ਪਤਾ ਕਰੋ?
ਵੀ ਰੱਖੜੀ ਦਾ।
ਰੱਖੜੀ ਦਾ ਪਤਾ ਕਿਹਨੂੰ ਕਰਨਾ ਆ? ਪਤਾ ਕਰਕੇ ਆਈਦਾ ਆ ਤੇ ਦੱਸ ਕਹੂੰਗਾ ਤੇ ਆਉਣਾ ਆ।
ਕਹਿੰਦਾ ਆ।
ਨਹੀਂ, ਰੱਖੜੀ ਤੇ ਬੰਦਾ ਕਹਿੰਦਾ ਤਾਂ ਫੇਰ ਕੋਈ ਆਉਂਦਾ ਆ?
ਉਹ ਜਾਂ ਕਿੱਦਾਂ?
ਲੈ, ਕੋਈ ਪੁੱਛਣ ਤੇ ਥੋੜ੍ਹਾ ਆਉਂਦਾ ਆ ਵੀ ਪੱਪੂ ਭੈਣਾਂ ਪੁੱਛ ਕੇ ਆਉਂਦੀਆਂ ਹੁੰਦੀਆਂ ਰੱਖੜੀ ਲੈ ਕੇ।
ਅੱਜ ਸ਼ਾਮ ਨੂੰ ਆਵੇ ਕੋਈ।
ਆਪ ਫੋਨ ਕਰਦੀਆਂ ਹੁੰਦੀਆਂ ਭੈਣਾਂ ਵੀ ਅਸੀਂ ਲੱਗੇ ਆਉਣ ਵੀ ਆ ਜਾਣ। ਮੈਂ ਕਿਹੜਾ ਨਾ ਕੀਤੀ ਕਿਸੇ ਨੂੰ। ਆਓ ਜੀ ਆਇਆਂ ਨੂੰ। ਗਗਨ ਦਾ ਫੋਨ ਆਇਆ ਤੇ ਉਹਦਾ ਫੋਨ, ਨੇਹਾ ਦਾ ਫੋਨ ਆਇਆ ਸੀ, ਦੋਨਾਂ ਦਾ ਫੋਨ ਆਇਆ।
ਨਹੀਂ ਕਰਾਇਆ ਉਹਨਾਂ ਤੋਂ।
ਆਪ ਕਰ ਲਵੇ ਉਹ, ਅਮਨ ਆਪ ਨਹੀਂ ਫੋਨ ਕਰ ਸਕਦੀ? ਉਹਨਾਂ ਨੂੰ ਫੋਨ ਕਰਨ ਦੇ ਹੀ ਉਹ ਆ। ਆਪ ਫੋਨ ਕਰਨ ਨਾਲ ਕੀ ਹੁੰਦਾ? ਇੱਥੇ ਕਿਹੜਾ ਕਦੇ ਗੋਲੀ ਵੱਜਣ ਲੱਗੀ ਉਹ ਅੱਗੇ। ਹਾਂਜੀ, ਤੁਸੀਂ ਉੱਠ ਸਕਦੇ ਹੋ? ਗਿੰਦੇ ਨੂੰ ਫੋਨ ਕਰ ਲਾ, ਤੂੰ ਕਹ ਭੇਜ ਦੋ ਉੱਥੇ। ਹੈਂ? ਜਿਮ ਆਏ ਹੈਂ। ਪ੍ਰੀਤੀ ਦਾ ਡੈਡੀ ਵੀ ਨਹੀਂ ਠੀਕ ਹੈਗਾ, ਪ੍ਰੀਤੀ ਨੇ ਤਾਂ ਟੈਨਸ਼ਨ ਲਈ ਉਹ ਆ ਡੈਡੀ ਉਹਨਾਂ ਨੂੰ। ਡੈਡੀ ਠੀਕ ਨਹੀਂ ਹੈਗੇ, ਉਹਨਾਂ ਨੂੰ ਕੀ ਅਟੈਕ ਆ ਗਿਆ ਨਾ ਦੁਬਾਰਾ ਫੇਰ, ਤਾਂ ਕਰਕੇ ਸਵੇਰੇ ਮੰਮਾ ਦਾ ਫੋਨ ਆਇਆ ਸੀ ਇਹਨਾਂ ਨੂੰ ਤੇ ਇਹਨਾਂ ਦੇ ਡੈਡੀ ਨਹੀਂ ਠੀਕ ਹੈਗੇ। ਹਾਂ ਮੇਰਾ ਪੁੱਤ, ਹਾਂ।
ਕਹਿੰਦੇ ਉਹ ਤਾਂ ਪਤਾ ਨਹੀਂ ਲੱਗਾ।
ਹੈਂ?
ਪਤਾ ਨਹੀਂ ਕਹਿੰਦੇ ਲੱਗਾ ਸੀਗਾ ਵੀ।
ਕਿਤੇ ਗਏ ਹੋਏ ਸੀਗੇ ਰਾਹ ਚ ਆਉਂਦੇ ਆਉਂਦੇ ਜਿੱਦਾਂ ਅੱਖ ਜਿਹੜੀ ਕਹਿੰਦੇ ਕਹਿੰਦਾ ਐਨਕ ਟੁੱਟੀ ਫਿਰ ਉਹਦਾ ਕਚਰਾ ਪੈ ਗਿਆ।
ਅੱਛਾ। ਅੱਛਾ।
ਅੱਖ ਤਾਂ ਏਦਾਂ ਉੱਤੇ ਅਸਰ ਪੈ ਗਿਆ ਨਾ।
ਅੱਖ ਤੇ ਅਸਰ ਪੈ ਗਿਆ ਨਾ ਉਹਦਾ ਹਾਰਟ ਅਟੈਕ ਦਾ। ਦੂਜੀ ਵਾਰੀ ਤੀਜੀ ਵਾਰੀ ਆ ਗਿਆ ਡੈਡੀ ਨੂੰ।
ਦੋ ਵਾਰੀ ਬਾਹਰ ਆਇਆ ਸੀ।
ਦੋ ਵਾਰੀ ਬਾਹਰ ਆਏ।
ਕਹਿੰਦੇ ਹੁਣ ਅੱਖ 'ਚ ਟੀਕੇ ਲੱਗਣੇ ਆ।
ਹੁਣ ਤਾਂ ਜਦੋਂ ਦੇ ਗੁਰਦੁਆਰੇ ਸੀ ਨਾ ਡੈਡੀ, ਉਹਨਾਂ ਨੂੰ ਕਦੀ ਵੀ ਨਹੀਂ ਸੀ ਏਦਾਂ ਹੋਈ।
ਹਾਂ। ਹਾਂ।
ਜਦੋਂ ਦੇ ਡੈਡੀ ਬਾਹਰੋਂ ਆ ਗਏ ਨਾ, ਉਹਦੇ ਗੁਰਦੁਆਰੇ ਆਣ ਕੇ ਕਦੀ ਵੀ ਨਹੀਂ ਹੋਇਆ ਏਦਾਂ, ਹੁਣ ਹੀ ਹੋਇਆ ਆ।
ਹਮ।
ਚਲੋ ਟੈਨਸ਼ਨ ਨਾ ਲਓ, ਮਾਲਕ ਬੈਠਾ ਸਾਰਾ ਕੁਝ ਸਹੀ ਕਰਨ ਵਾਲਾ।
ਸਾਰੇ ਠੀਕ ਠਾਕ ਰਹਿਣ ਪਰਮਾਤਮਾ
ਉਹ ਤੇ ਕੀ ਕਰਦਾ ਆ।
ਕਿਸੇ ਨੂੰ ਨਾ ਕੁਛ ਹੋਵੇ।
ਹਾਂਜੀ ਹਾਂਜੀ, ਬਹਿ ਜਾਓ ਪੁੱਤ, ਬਹਿ ਜਾਓ।
ਦਿਨ ਤਿਉਹਾਰ ਆਵੇ ਪਰਮਾਤਮਾ ਸਭ ਨੂੰ ਸਹੀ।
ਸਹੀ ਗੱਲ ਆ, ਖੁਸ਼ੀ ਦਾ ਟਾਈਮ ਆ, ਰੱਖੜੀ ਆਈ ਹੋਈ ਆ ਯਾਰ। ਟੈਨਸ਼ਨ ਨਾ ਲਓ ਕੋਈ, ਮਾਲਕ ਬੈਠਾ ਸਹੀ ਕਰਨ ਵਾਲਾ। ਹਾਂਜੀ, ਤੁਹਾਡਾ ਫੋਨ ਆ?
ਕੋਈ ਨੀ ਦਿਨ ਤਿਉਹਾਰ ਕਿਸੇ ਦੇ ਵੀ ਸਹੀ ਜਾਂਦਾ ਹਨਾ।
ਸਾਡੇ ਤਾਂ ਜਦੋਂ ਵੀ ਕੋਈ ਤਿਉਹਾਰ ਹੁੰਦਾ, ਸਾਡੇ ਘਰ 'ਚ ਕੋਈ ਨਾ ਕੋਈ ਚੱਕਰ ਪਿਆ ਹੀ ਹੁੰਦਾ ਆ। ਉਹ ਤਾਂ ਕਰਦਾ ਆ।
ਨਾ ਕਰ।
ਆ ਕੀ ਕਰਦਾ ਆ?
ਇੱਧਰ ਆ। ਨਾ ਵਾਲ ਖਲਾਰ ਲੈ।
ਲੈ ਉਈ ਮੰਮੀ, ਇਹ ਡੋਨ ਬਹੁਤ, ਉਹ ਦੇਖੀ ਜਿੰਮ ਲਾਉਣ ਲੱਗਾ, ਉਹ ਦੇਖੀ।
ਲੈ। ਜਿੰਮ ਲੱਗਣ ਲੱਗੀ ਕਿ ਜਾਂ ਗੱਡੀ ਚੱਲਣ ਲੱਗੀ?
ਇੱਕ ਤਾਂ ਇਹ ਉਹ ਆਕੜ ਬਹੁਤ ਕਰਦਾ ਆ, ਗੱਡੀ 'ਚ ਚੱਕ ਕੇ ਤੁਰ ਪੈਂਦਾ ਆ।
ਕਦੀ ਤਾਂ ਇੱਥੇ ਗਰਮੀ ਲੱਗਣ ਲੱਗ ਜਾਂਦੀ, ਕਦੀ ਠੰਡ।
ਕਿੱਦਾਂ?
ਕਦੀ ਤਾਂ ਇੱਥੇ ਗਰਮੀ ਲੱਗਣ ਲੱਗ ਜਾਂਦੀ ਹੈ।
ਠੰਡ ਆ ਨਾ ਮਹਾਰਾਜ, ਘਬਰਾ ਜਿਹਾ ਪੈਣ ਲੱਗ ਪੈਂਦਾ।
ਚੱਲ ਕੋਈ ਸਾਨੂੰ ਕਰਦਾ ਪਿਆ ਬਹੁਤ ਹੀ ਜ਼ਿਆਦਾ।
ਉਹਦੇ ਕਰਕੇ ਆ। ਇਹ ਰੋਜ਼ ਹੀ ਕਰਦਾ। ਉਰੇ ਆ ਗੱਲ।
ਕਾਰਟੂਨ ਤੈਨੂੰ ਇੱਥੇ ਦਿਖਦੇ ਆ, ਰਾਤ ਇਹ ਟੁੱਟ ਗਿਆ ਫੋਨ।
ਇਹਨੂੰ LCD ਤੇ ਲਾ ਦੇ। ਨਵੀਂ LCD ਤੇ ਲਾ ਦਈਏ।
ਚੱਲ ਚੱਲ ਆਇਆ, ਤੈਨੂੰ ਲਾ ਕੇ ਦਿੰਨੀ, ਆ ਜਾ ਆ ਜਾ, ਉੱਠ ਕੇ ਆ ਜਾ, ਤੈਨੂੰ ਕਾਰਟੂਨ ਲਾ ਕੇ ਦਿੰਨੀ।
ਆਹ ਬੋਤਲ ਟੁੱਟ ਗਈ ਨੰਨੂ ਦੀ। ਨੰਨੂ ਆਹੀ ਬੋਤਲ ਟੁੱਟ ਗਈ।
ਹੋ ਦਾਦੀ ਤੇ ਡੁੱਲ ਗਿਆ ਪਾਣੀ ਸਾਰਾ ਹੀ।
ਕੱਪੜੇ ਭੱਜ ਗਏ।
ਹਾਏ ਰੱਬਾ, ਉਹ ਤੇ ਉਹਦੇ ਦਾਦੀ ਦੇ ਕੱਪੜੇ।
ਗੰਦੇ ਕਰਤੇ। ਦੇ ਮੈਨੂੰ ਨਵਾਂ ਸੂਟ ਲਾ।
ਨੰਨੂ ਨੰਨੂ ਨੰਨੂ
ਦੇ ਦੇ।
ਨੰਨੂ, ਉਹ ਕਹਿੰਦੇ ਨਵਾਂ ਸੂਟ ਲੈ ਕੇ ਦੇ ਸਾਨੂੰ।
ਇੱਕ ਇੱਕ ਲੈ ਦੇ। ਹੈਂ? ਤੈਨੂੰ ਦੇ ਦੇਵਾਂ? ਚੱਲ ਆ ਜਾ।
ਤੂੰ ਪੈਸੇ ਲੈ ਆ, ਪੈਸੇ ਚੋਰੀ ਚੋਰੀ ਕੱਢ ਕੇ ਜੇਬ ਚੋਂ ਜਾ, ਭੱਜ ਕੇ ਪੈਸੇ ਕੱਢ ਲਿਆ ਪੈਸੇ।
ਭਾਪੇ ਜੇਬੀ ਚੋਂ ਕੱਢ ਲਿਆ ਪੈਸੇ, ਚੱਲੀਏ ਸੂਟ ਲੈਣ। ਤੂੰ ਉੱਪਰ ਚੱਲਦੇ ਲੈਣ।
ਹਾਂ,
ਹਾਂ, ਪਾਪੇ ਜੇਬੀ ਚੋਂ ਕੱਢ ਕੇ ਲਿਆ ਪੈਸੇ। ਚੁੱਪ ਕਰ, ਚੋਰੀ ਚੋਰੀ।
ਪੈਸੇ ਚੁੱਪ ਚੁੱਪ। ਬਹੁਤ ਜ਼ਿਆਦਾ
ਸ਼ੈਤਾਨੀਆਂ ਕਰਨੇ ਦਾ ਤਕੜਾ ਹੈ।
ਸ਼ੈਤਾਨੀਆਂ ਕਰਨ ਨੂੰ ਬਥੇਰਾ ਆ। ਹੁਣ ਚੋਰੀ ਚੋਰੀ ਪੈਸੇ ਕੱਢਣ ਗਿਆ।
ਕੱਪੜੇ ਥੱਲੇ ਰੱਖੇ ਜਾਂਦੇ ਆ, ਰਾਤ ਵੀ ਜਾਣੀ ਆ ਤੇ ਦੇਖਿਆ।
ਅੱਛਾ, ਬੰਦ ਕਰੋ। ਕੱਢ ਲੈ।
ਤੁਹਾਡੇ ਤੋਂ ਪੈਸੇ ਕੱਢਣ ਆਇਆ ਉਹ। ਚਲ ਆਇਆ। ਕਿੰਨੇ ਕੱਢੇ? 2 ਰੁਪਈਏ ਕੱਢ ਲੈ। ਦਾਦੀ ਦੇ ਕੱਪੜੇ ਲੈਣ ਚੱਲਾ।
2500।
ਆ ਪਾਮੀ ਉਹ ਪਈ, ਉਹਦੇ ਪਾਮੀ।
ਆ ਲੈ ਚੱਡੀ।
ਅੱਛਾ ਠੀਕ, ਉਹਦੇ ਪਾਮੀ। ਹਾਂ, ਇਹ ਵਾਲੀ, ਇਹ ਪਾਮੀ।
ਲਿਆ ਪਾਉ।
ਚਲੋ।
ਅਸੀਂ ਤਾਂ ਚੱਲੇ ਦੋਨੇ ਭੁੱਖ। ਮੈਂ ਤਾਂ ਮੰਨੂ ਚੱਲ ਨਨੂ ਮੈਨੂੰ ਦੇਣਾ ਸੂਟ ਰੱਖੜੀ ਦਾ?
ਕੀ ਲੈਣ ਚੱਲੇ?
ਨਨੂ ਰੱਖੜੀ ਦਾ ਦੇਣਾ ਮੈਨੂੰ ਸੂਟ ਹੈ? ਮੈਨੂੰ ਰੱਖੜੀ ਦਾ ਸੂਟ ਦੇਣਾ ਮੈਨੂੰ ਹੈ? ਕਿੰਨੇ ਲੈ ਕੇ ਦੇਣੇ ਸੂਟ ਮੈਨੂੰ?
ਦੋ।
ਦੋ ਲੈ ਕੇ ਦੇਣੇ।
ਨਹੀਂ ਨਹੀਂ ਨਹੀਂ,
ਚੱਪਲ ਵੀ ਪਾਓ। ਚਲਿਏ, ਇਹ ਤਾਂ ਮੇਰੀ ਹੈ, ਤੁਸੀਂ ਆਪਣੀ ਪਾਓ।
ਇਹ ਕਿਹੜੀ ਚੱਪਲ ਤੁਹਾਡੀ?
ਆਹ ਤੇ ਤੇਰੀ ਚੱਪਲ ਕਿੱਥੇ ਗਈ? ਉਹਨੂੰ ਟਰੈਕਟਰ ਕਿੱਥੇ ਫੜਿਆ? ਉਹਦੇ ਥੱਲੇ।
ਨੰਨੂ ਸਾਡਾ ਚੱਲਾ ਵੀ ਮੰਮੀ ਨੂੰ ਸ਼ਾਪਿੰਗ ਕਰਾਉਣ ਲਈ।
ਆਹੋ।
ਕਹਿੰਦਾ ਕਿ ਮੈਂ ਅੱਜ ਲੱਖ 2 ਲੱਖ ਦੀ ਮੰਮੀ ਨੂੰ ਸ਼ਾਪਿੰਗ ਕਰਾ ਹੀ ਦੇਣੀ ਆ।
ਕਹਿੰਦਾ ਦੋ ਸੂਟ ਲੈ ਕੇ ਦੇਣੇ।
ਕਹਿੰਦਾ ਦੋ ਸੂਟ ਲੈ ਕੇ ਦੇਣੇ।
ਵਾਓ, ਹੈ ਸੋਹਣਾ। ਸੌਂ ਜਾ, ਸੌ ਜਾ।
ਲੈ, ਹੁਣ ਹੀ ਤਾਂ ਤੂੰ ਸ਼ਾਪਿੰਗ ਕਰਨ ਚੱਲਾ ਸੀ। ਤੂੰ ਤਾਂ ਸ਼ਾਪਿੰਗ ਕਰਨ ਚੱਲਾ ਸੀ, ਸ਼ਾਪਿੰਗ ਕਰਨ।
ਇੱਥੇ ਸੌਂ ਜਾ।
ਲੈ ਲਓ ਜੀ, ਆਹ ਕਰਾਈ ਜੀ ਸ਼ਾਪਿੰਗ ਇਹਨੇ, ਦੇਖ ਲਓ।
ਚੱਲ ਥੱਕ ਗਿਆ ਮੈਂ, ਥੱਕ ਗਿਆ। ਬਾਲ ਘਟਾਏ ਮੈਂ ਕਹਿੰਦਾ, ਕਟਾ ਲਿਆ ਬਾਲ?
ਐ ਐ ਐ
ਬੱਲੇ, ਮੈਨੂੰ ਚੋਣਾ ਬਣ ਗਿਆ।
ਲਾਈਟ ਗਈ ਲੱਗਦਾ।
ਤੈਨੂੰ ਆ ਕੀ
ਨਹੀਂ, ਹਾਏ ਰੱਬਾ,
ਪੱਖਾ ਆ, ਇਹ ਥੋੜਾ ਰੁਕਦਾ ਆ। ਉਹ ਅਮਰੂਦ ਤੋੜ ਕੇ ਖਾ ਗਏ ਗੁੱਜਰੀਆਂ।
ਖਾ ਗਏ।
ਹੋਰ ਉਤਾਰ ਦੇ ਪਤਾ ਉਹ ਨੀ ਘਾਹ ਕਿੰਨਾ ਚਗਾਇਆ ਪਸ਼ੂਆਂ ਨੂੰ, ਪੱਧਰਾ ਕਰ ਗਿਆ। ਗੱਡੀ ਕਹਿੰਦੇ ਪਰੇ ਕਰ ਲੋ ਵੀ ਚੰਗੀ ਤਰ੍ਹਾਂ ਅਸੀਂ ਬਾਨੇ ਵੀ ਵਿੱਚ ਗੱਡੀ ਦੇ ਨਾ ਲੱਗਣ ਪਸ਼ੂ।
ਅੱਛਾ, ਹਾਂ, ਅੱਛਾ।
ਤੁਹਾਨੂੰ ਇੰਨੀਆਂ ਆਵਾਜ਼ਾਂ ਮਾਰੀਆਂ।
ਇਹ ਉੱਠੇ ਹੀ ਇਹ ਹੀ ਨਹੀਂ ਉੱਠੇ, ਮੈਂ ਤਾਂ ਉਹਨਾਂ ਨੂੰ ਉਠਾਉਂਦੀ ਪਈ ਸੀ।
ਉਹ ਵਿਚਾਰੀਆਂ ਨੂੰ ਮਸੀਂ ਪਸ਼ੂ ਲੰਘਾਏ ਤਾਂ ਖੁੱਲਿਆ।
ਮੈਨੂੰ ਮੈਂ ਕਹੀ ਆ, ਮੈਂ ਉਹ ਵਿਕਰਮ, ਉਹਨਾਂ ਨੇ ਪਸ਼ੂ ਚਰਾਉਣੇ।
ਕਿੰਨਾ ਹੀ ਘਾਹ ਦੇਖੀ ਇੱਧਰ ਹੁਣ ਪੱਧਰਾ ਹੋ ਗਿਆ।
ਮੈਂ ਕਿਹਾ ਉਹਨਾਂ ਨੇ ਪਸ਼ੂ ਚਰਾਉਣੇ ਆ ਵੀ ਉੱਠ ਜਾਓ। ਹੈਂ ਹੈਂ, ਅੱਛਾ
ਉਹ ਕਹਿੰਦੇ ਇੱਥੇ ਚਾਰੀ ਵੇਖ ਲਿਆ ਕੇ ਵੀ ਸਾਡੇ ਵੀ ਜਾਣੀ ਕਿ ਉਹਨੂੰ ਪਲਾਟ ਵਾਲੇ ਨੇ ਕਿਹਾ ਵੀ ਘਾਹ ਘੂਹ ਸਾਫ਼ ਕਰਨਾ।
ਅੱਛਾ ਅੱਛਾ,
ਆਹ ਵੀ ਹੁਣ ਕਿੰਨਾ ਹੀ ਖਾਧਾ, ਪੱਧਰਾ ਪੱਧਰਾ ਲੱਗਣ ਲੱਗ ਪਿਆ।
ਠੀਕ ਆ। ਆਹੋ, ਉਹਦੇ ਪੱਧਰਾ ਪੱਧਰਾ ਲੱਗਾ।
ਇਧਰੋਂ ਵੀ ਤੇ ਇਧਰੋਂ ਆਪਣੀਆਂ ਨਾਲੋਂ ਜ਼ਿਆਦਾ ਹੋਇਆ ਹੈ। ਨਾਲ
ਆਹੋ, ਇੱਥੇ ਤਾਂ ਬਹੁਤ ਘਾਹ ਸੀਗਾ। ਵਾਹ ਜੀ ਵਾਹ, ਆਹ ਦੇਖੋ ਵੀ ਸਾਰੇ ਖਾਲੀ ਕਰ ਗਿਆ।
ਬੜਾ ਘਾਹ।
ਉਹ ਉੱਥੇ ਅਮਰੂਦ ਲੱਗੇ ਆ, ਇਹ ਉਹ ਉੱਥੇ ਜਿੱਥੇ ਮੇਰੀ ਉਂਗਲੀ ਆ। ਆਹ ਸਾਡੀ ਗੱਡੀ ਖੜੀ ਆ।
ਸੋ
ਨਹੀਂ ਗਈ ਲੈਟ ਧੋਖਾ ਹੀ ਦਿੰਦੀ ਸਾਨੂੰ, ਸ਼ਾਮਾਂ ਪੈ ਜਾਣ ਆਪੇ ਹੀ ਆ।
ਧੋਖਾ ਹੀ ਦੇਗੀ ਧੋਖਾ।
ਪਤਾ ਕਿਉਂ? ਹੁਣ ਸ਼ਾਮ ਪੈ ਚੱਲੀ ਨਾ ਹੌਲੀ ਹੌਲੀ, ਤਾਂ ਕਰਕੇ।
ਹਾਂ, ਬਸ ਹੁਣ 2-3 ਘੰਟੇ ਪਾ ਰਿਆ।
ਤਾਂ ਸ਼ਾਮਾਂ ਨੂੰ ਫੇਰ ਟਾਈਮ ਨਾਲ ਚੱਲ ਜਾਂਦੀ ਹੈ।
ਮੈਨੂੰ ਮੈਂ ਦੇਲਾ ਤੈਨੂੰ ਕੁੱਟਣਾ ਬਹੁਤ ਫੇ। ਆਹ ਦੇਖੋ ਕੀ ਕਰਦਾ, ਤੇਰੇ ਪੈਰ ਤੇ ਲੱਗ ਜਾਣੀ ਮਨਵੀਰ। ਸੋ ਹੁਣ ਆਪਾਂ ਬੈਠੇ ਹੋਏ ਆ, ਮੰਮੀ ਖੇਡਦੇ ਪਏ ਲੁੱਡੋ ਤੇ ਮੈਂ ਬੈਠੀ ਹੋਈ ਆ ਤੇ
ਮੈਂ ਕਿਹਾ ਥੋੜਾ ਕੁ ਟਾਈਮ ਲਾ ਹੀ ਲਵਾਂ ਡਿਊਟੀ ਤੇ। ਓਏ।
ਵਿਕਰਮ ਗੱਲ ਕਰਦੇ ਪਏ ਆ ਦੀਦੀ ਹੁਣਾਂ ਨਾਲ। ਆਪਾਂ ਤਾਂ ਅੰਦਰ ਬੈਠੇ ਹੋਏ ਆ ਭਾਈ। ਕੁੰਡਾ ਲਾਤਾ ਆਪਾਂ ਨੂੰ, ਕੁੰਡਾ ਲਾਤਾ ਪਾਪਾ ਨੇ, ਕੁੰਡਾ ਲਾਤਾ। ਤੁਸੀਂ ਕਰਨਾ ਮੈਂ ਟੁੱਟ ਜਾਣਾ ਪੁੱਤ, ਇਹ ਟੁੱਟ ਜੂਗਾ। ਨਹੀਂ ਟੁੱਟ ਜੂਗਾ। ਨੰਨੂ ਸਾਡਾ ਬਹੁਤ ਸਿਆਣਾ ਮੁੰਡਾ ਆ, ਨੰਨੂ ਸਾਡਾ ਬੜਾ ਸਿਆਣਾ ਮੁੰਡਾ ਆ, ਨੰਨੂ ਸਾਡਾ ਬਹੁਤ ਪਿਆਰ ਕਰਦਾ ਸਾਨੂੰ। ਨਹੀਂ ਪੁੱਤ ਨੋ, ਟੁੱਟ ਜਾਣਾ ਇਹ। ਨੰਨੂ ਨੂੰ ਕੋਲਡ ਹੋ ਗਿਆ। ਨੰਨੂ ਤੁਹਾਨੂੰ ਕੋਲਡ ਹੋ ਗਿਆ? ਨੰਨੂ ਤੁਹਾਨੂੰ, ਨੰਨੂ ਦੱਸਿਓ ਤੁਹਾਨੂੰ ਕੋਲਡ ਹੋ ਗਿਆ? ਦੱਸ ਦੋ ਸਾਰਿਆਂ ਨੂੰ ਕਿ ਮੈਨੂੰ ਕੋਲਡ ਹੋ ਗਿਆ। ਮੇਰੀ ਗੱਲ ਸੁਣ, ਤੂੰ ਕਹ ਮੈਨੂੰ ਕੋਲਡ ਹੋ ਗਿਆ। ਰਹਿਣ ਦੋ, ਇਹਨੂੰ ਨਹੀਂ ਬੁਲਾਉਣਾ। ਮੈਨੂੰ ਨਾ ਕਰ, ਟੁੱਟ ਜੂਗਾ। ਹਾਏ ਰੱਬਾ, ਪ੍ਰੋਟੀਨ ਲੈ ਕੇ ਜਾਈਏ ਇਹਨਾਂ ਦੀ ਪ੍ਰੋਟੀਨ। ਅੱਜ ਸਾਡੇ ਦੁੱਧ ਖਤਮ ਹੋ ਗਿਆ ਜੀ, ਦੁੱਧ ਖਤਮ ਹੋ ਗਿਆ। ਓਏ ਹੋਏ, ਸਮਝ ਨਹੀਂ ਲੱਗਦੀ। ਇਹ ਮੇਰੀ ਅੱਖ 'ਚ ਸਵੈਲਿੰਗ ਹੋ ਗਈ। ਚੱਲ ਚੱਲੀਏ ਕੋਠੇ ਤੇ ਆਪਾਂ ਪਾਪਾ ਨੂੰ ਡਰਾਈਏ, ਡਰਾਈਏ ਚੱਲ। ਹਾਂ ਹਾਂ, ਪਾਪਾ ਨੂੰ ਡਰਾਉਣੇ, ਚੱਲ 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 ਚੱਲ। ਪ੍ਰੋਟੀਨ ਪਾ ਕੇ ਲੈ ਜਾਂਦੇ ਮੈਨੂੰ, ਠੀਕ ਆ? ਚੱਲ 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 ਚੱਲ। ਆ ਸਾਡੇ ਕੱਪੜੇ ਆ ਹਜੇ ਕੋਠੇ ਤੇ ਹੋਰ ਪਏ ਆ ਜਿਹੜੇ ਧੋਤੇ ਹੋਏ ਸੀ ਉਧਰ ਦੇ, ਟਾਈਮ ਹੀ ਨਹੀਂ ਲੱਗਾ ਥੱਲੇ ਲੈ ਕੇ ਆਉਣ ਦਾ। ਕਿਸਕੋ ਖਾ ਜੂ ਤੂੰ? ਪੀਤੀ ਕੋ ਖਾ ਜੂਗਾ ਨੰਨੂ, ਪੀਤੀ ਕੋ ਖਾ ਜੂਗਾ। ਪੀਸ ਮਾਫ ਕਰ ਦੇ। ਓ ਮਾਈ ਗॉड, ਓ ਮਾਈ ਗॉड। ਕੀ ਦਵਾਂ? ਹਾਥੀ, ਹਾਥੀ ਕਿੱਥੇ ਆ? ਨੰਨੂ ਚੱਲ ਪਾਪਾ ਨੂੰ ਡਰਾਈਏ, ਡਰਾਈਏ। ਸਾਡੀ ਭੈਣ ਦੀ ਐਡਵਾਂਸ ਰੱਖੜੀ ਆ ਗਈ ਆ ਤੇ ਹੁਣ ਆਪਾਂ ਰੱਖੜੀ ਕੱਲ ਨੂੰ ਵਿਕਰਮ ਦੇ ਬੰਨ੍ਹ ਦੇਣੀ।
ਤੁਹਾਨੂੰ ਪਤਾ ਹੀ ਹੋਣਾ ਕਿ ਕਿੰਨੇ ਦਿਨ ਪਹਿਲਾਂ ਆਈ ਹੋਈ ਰੱਖੜੀ।
ਮੈਨੂੰ ਦੋ, ਮੈਨੂੰ ਦੋ।
ਕੀ?
ਮੈਨੂੰ ਦੋ,
ਗੱਡੀ ਉੱਪਰ ਲਿਜਾਣੀ? ਚੱਲ ਫਿਰ, ਚੱਲ ਤੂੰ ਪਹਿਲਾਂ ਚੱਲ, ਫਿਰ ਮੈਂ ਲੈ ਕੇ ਆਉਣੀ ਗੱਡੀ। ਚਲੋ।
ਭੂਤ ਭੂਤ ਭੂਤ।
ਭੂਤ ਤੈਨੂੰ ਭੂਤ ਇੱਥੇ ਭੂਤ। ਚੱਲ, ਇਹਦੀ ਹੈ ਗੱਡੀ ਵੀ ਉੱਪਰ ਲੈ ਕੇ ਜਾਣੀ ਹੈ ਜੀ। ਚਾ ਭੂਤ ਆ ਗਿਆ ਥੱਲੇ। ਮਨੂ ਚੱਲ। ਆ ਬਹੁਤ ਸ਼ਰਾਰਤਾਂ ਕਰਦਾ ਮਨਵੀਰ। ਚਲੋ ਚੱਲ, ਆਪਾਂ ਪਾਪਾ ਨੂੰ ਡਰਾਈਏ, ਪਾਪਾ ਨੂੰ। ਚਲੋ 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 ਚਲੋ। ਗੱਡੀ ਜਾਣੀ ਬਹੁਤ ਔਖੀ ਕੋਠੇ ਤੇ, ਬਾਰ-ਬਾਰ ਥੱਲੇ। ਮੈਂ ਤਾਂ ਹੁਣ ਮੈਂ ਇੱਕ ਵਾਰੀ ਜਾਣੀ ਮਨਵੀਰ, ਹੁਣ ਕੋਠੇ ਤੇ ਹੀ ਆ, ਥੱਲੇ ਨਹੀਂ ਲੈ ਕੇ ਆਉਣੀ ਹੁਣ। ਮੈਂ ਤੈਨੂੰ ਦੱਸਤਾ, ਫਿਰ ਮੈਂ ਘੜੀਸਣਾ ਬਹੁਤ ਤੈਨੂੰ। ਕੀ?
ਹਾਂਜੀ ਦੋਸਤੋ, ਲਓ ਜੀ ਆਪਾਂ ਲੱਗੇ ਆ ਬਣਾਉਣ ਹੁਣ ਬ੍ਰੈਡ। ਬ੍ਰੈਡ ਲੱਗੇ ਆ ਬਣਾਉਣ। ਬ੍ਰੈਡਾਂ ਉੱਤੇ ਦੇਖਦੇ ਆ ਕੀ ਲਾਉਣਾ ਆ। ਪਹਿਲਾਂ ਬ੍ਰੈਡਾਂ ਨੂੰ ਆਪਾਂ ਕਰਾਂਗੇ ਆਪਣੇ ਕੋਲ ਰੋਸਟ। ਫੋਨ ਕਿਸਕਾ ਆ ਗਿਆ ਮੇਰਾ? ਉਹ ਫਿਰ ਹਮ ਦੇਖਦੇ ਹਾਂ ਆਪਾਂ ਕੀ ਬਣਾਉਂਦੇ ਆ। ਤੇ ਬਾਕੀ ਰੱਖੜੀ ਦਾ ਤਿਉਹਾਰ ਆ ਗਿਆ ਆ ਤੇ ਦੇਖਦੇ ਆ ਰੱਖੜੀ 'ਤੇ ਕੌਣ ਕੌਣ ਆਉਂਦਾ ਆ। ਕੱਲ੍ਹ ਨੂੰ ਸਵੇਰ ਨੂੰ ਸਾਰਿਆਂ ਨੇ ਆ ਜਾਣਾ ਆ, ਉਹ ਹੁਣ ਬਾਕੀ ਦੇਖਾਂਗੇ ਕਿਉਂਕਿ। ਹਾਂਜੀ ਭਾਜੀ, ਫੋਨ ਤਾਂ ਆ ਗਿਆ ਆ, ਦੋ ਭੈਣਾਂ ਦਾ ਫੋਨ ਆ ਗਿਆ ਆ। ਉਹਨਾਂ ਨੇ ਉਹਨਾਂ ਰਲ ਮਿਲ ਕੇ ਆ। ਦੇਖੋ ਹੁਣ ਸਾਰਿਆਂ ਚੋਂ ਤਿੰਨਾਂ ਚੋਂ ਕੌਣ ਕੌਣ ਆਉਂਦਾ। ਠੀਕ ਆ ਜੀ, ਦੋ ਤਿੰਨ ਭੈਣਾਂ ਚੋਂ ਤਿੰਨਾਂ ਚੋਂ ਦੇਖਦੇ ਕੌਣ ਕੌਣ ਪਹੁੰਚਦਾ ਆ। ਠੀਕ ਆ ਜੀ, ਤੇ ਗਗਨ ਦੀਦੀ ਦਾ ਵੀ ਫੋਨ ਆ ਗਿਆ, ਨੇਹਾ ਦਾ ਵੀ ਫੋਨ ਆ ਗਿਆ ਤੇ ਕਹਿੰਦੇ ਆ, ਮੰਮੀ ਕਹਿੰਦੀ ਆ ਵੀ ਅਮਨ ਨੇ ਫੋਨ ਕੀਤਾ ਉਹਨੂੰ ਗਗਨ ਨੂੰ ਵੀ ਪੁੱਛ ਕੇ ਦੱਸੋ ਕਿ ਕਦੋਂ ਕੁ ਜਾਈਏ। ਇਹ ਤਾਂ ਹੁਣ ਦੇਖਦੇ ਆ ਕੌਣ ਕੌਣ ਪਹੁੰਚਦਾ ਆ। ਸੋ ਤੁਸੀਂ ਦੱਸੋ, ਤਿੰਨੇ ਭੈਣਾਂ ਆਉਣਗੀਆਂ ਜਾਂ ਦੋ ਆਉਣਗੀਆਂ ਜਾਂ ਇੱਕ ਆਊਗੀ, ਕਮੈਂਟ ਕਰਕੇ ਦੱਸਿਓ। ਸੋ ਬਾਕੀ ਹੁਣ ਮੈਨੂੰ ਇਹ ਦੱਸੋ ਵੀ ਮੈਂ ਦਵਾਂ ਕੀ ਭੈਣਾਂ ਨੂੰ, ਸੂਟ ਦਵਾਂ ਜਾਂ ਪੈਸੇ ਦਵਾਂ? ਤੇ ਪੈਸਿਆਂ ਪੂਸਿਆਂ ਵੱਲੋਂ ਤਾਂ ਕੰਮ ਮੰਮੀ ਔਖਾ ਹੀ ਆ। ਪਹਿਲੇ ਦੱਸ ਦਵਾਂ, ਮੇਰੇ ਬਲੌਗ ਦੇਖ ਲਓ ਤਿੰਨੇ ਜਾਣੀਆਂ, ਪੈਸਿਆਂ ਪੂਸਿਆਂ ਵੱਲੋਂ ਕੰਮ ਔਖਾ ਆ। ਰੱਖੜੀ ਲੈ ਕੇ ਆਓ, ਮਿੱਠਾ ਪੱਤਾ ਲੈ ਕੇ ਆਓ ਤੇ ਦੇਖਦੇ ਆ। ਬਾਕੀ ਕੋਈ ਨਾ ਮੌਕੇ ਤੇ ਮਾਨ ਤਾਨ ਕਰੂੰਗਾ ਸਾਰਿਆਂ ਕਰੂੰਗਾ ਜੋ ਬਣਦਾ ਹੋਇਆ, ਕੋਈ ਚੱਕਰ ਨਹੀਂ। ਬਾਕੀ ਕੋਈ ਗੱਲ ਨਹੀਂ, ਪਹੁੰਚੋ ਟਾਈਮ ਨਾਲ ਸਾਰੇ ਜਾਣੇ।
ਤੂੰ ਕੀ ਕਹਿ ਕੇ ਆਇਆ ਦਾਦੀ ਨੂੰ? ਇਹਨੂੰ ਪੁੱਛਿਓ ਮਾੜਾ ਜਿਹਾ, ਇਹਨੂੰ ਪੁੱਛਿਓ ਕੀ ਕਹਿ ਕੇ ਆਇਆ।
ਦਾਦੀ ਨੂੰ ਕਹਿਣਾ ਜਲਦੀ ਬਣਾਓ ਕਹਿੰਦਾ।
ਫਰਿੱਜ 'ਚ ਭੂੰਬੜੇ ਰੱਖੇ ਤੇ ਕਹਿੰਦਾ ਆ ਠਰ ਗਏ ਨੇ, ਫਿਰ ਬਾਅਦ ਚ ਸੁੱਟਣ ਬਾਅਦ 'ਚ ਸੁੱਟਣ।
ਲੰਮੇ ਪਿਆ ਉਹ।
ਹਾਂ, ਹੋਰ ਕੀ ਹੈ।
ਮੈਂ ਤਾਂ ਸ਼ੈਤਾਨ ਦੀ ਬੂਟੀ, ਸ਼ੈਤਾਨ ਦੀ ਬੂਟੀ।
ਨਾ।
ਅੱਜ ਆਪਾਂ ਬਣਾਵਾਂਗੇ ਭੁਰਜੀ ਤੇ ਅੱਜ ਦਾਲ ਦੂਲ ਤਾਂ ਬਣਨੀ ਨਹੀਂ ਦਾਲ, ਕਿਉਂਕਿ ਔਖਾ, ਕਿਉਂਕਿ ਇਹਦੇ ਸਿਲੰਡਰ ਤੇ ਬਣਦੀ ਆ ਦਾਲ, ਇਹਦੇ ਤੇ ਨਹੀਂ ਬਣਦੀਆਂ ਦਾਲਾਂ।
ਆਪਾਂ ਸਿਲੰਡਰ ਦਾ ਆਪਾਂ ਨੂੰ ਕੁਝ ਕਰਨਾ ਪੈਣਾ।
ਮੈਂ ਬੰਦ ਕਰਿਆ ਮੈਂ।
ਕੀ?
ਮੈਂ ਤਾਂ ਪਾਣੀ ਰੱਖਿਆ ਸੀ।
ਆ ਲੈ ਲਾ। ਦਾਲ ਵੀ ਵਿੱਚ ਹੀ?
ਨਹੀਂ ਨਹੀਂ, ਹਜੇ ਤਾਂ ਮੈਂ ਰੱਖ ਹੀ ਆਈ ਪਾਣੀ।
ਅੱਛਾ, ਚਲੋ।
ਆਂਦੀ
ਚਲੋ, ਬੰਦ ਹੀ ਕਰਨਾ ਪੈਣਾ। ਹਾਏ ਰੱਬਾ, ਮੈਂ
ਮੇਰਾ ਤੇ
ਚਲੋ ਜੀ, ਉਹ ਤਾਂ ਉਹਨਾਂ ਨੇ ਸਾਰੇ ਖਾ ਲਿਆ, ਮੈਂ ਵੀ ਬਣਾਉਣਾ ਪੈਣਾ ਮੈਨੂੰ ਵੀ।
ਮੈਂ ਦੋ ਚਾਰ ਅੰਡੇ ਦੀ ਬਣਾਈ।
ਹੂੰ।
ਹੁਣ ਲਾ ਦੇਵਾਂ ਉਹਦੇ।
ਹੋਰ ਤੁਸੀਂ ਸੋਚਦੇ ਹੋਵੋਗੇ ਕਿ ਆਂਡਿਆਂ ਦਾ ਉਹ ਆ ਕਿ ਸਿਰਫ ਸਾਡੇ ਆਂਡੇ ਹੀ ਖਾਂਦੇ ਆ ਤੇ
ਹੁਣ ਬਣਾਉਣਾ ਕੀ ਆ? ਮੈਂ ਕਹਿੰਦੀ ਮੇਰੇ ਤੋਂ ਕਿੱਦਾਂ ਖਾਣਾ ਬਣਾ ਲਾ ਵੀ ਉਹ ਕੀ ਬਣਾਉਣੀ ਹੈ ਫਿਰ। ਕਿੱਥੇ ਉਹ ਤਵਾ ਵਾ?
ਉਹ ਵੀ ਬਣਾ ਲਈਏ।
ਅੱਗੇ
ਨੰਨੂ ਕਿਹਦੀ ਜਾਨ ਆ? ਨੰਨੂ ਸਾਡੀ ਜਾਨ ਕਿਹਦੀ ਆ? ਹੈ ਦਾਦੀ ਦੀ ਆ?
ਦਾਦੀ।
ਸੱਚੀ ਨੰਨੂ ਸਾਡੀ ਦਾਦੀ ਦੀ ਜਾਨ ਆ। ਨੰਨੂ ਮੇਰੀ ਜਾਨ ਨਹੀਂ ਆ। ਮੈਂ ਨਹੀਂ ਪਾਉਣਾ।
ਬੋਤਲ ਪਈ
ਨਹੀਂ ਪਾਉਣਾ।
ਬੇਬੀ ਦਾ।
ਹੈਂ?
ਬੇਬੀ ਦਾ।
ਕਹਿੰਦਾ ਤੂੰ ਮੇਰੀ ਜਾਨ।
ਤੂੰ ਮੇਰੀ ਜਾਨ, ਤੂੰ ਮੇਰੀ ਜਾਨ।
ਸੁਣ।
ਚਲੋ ਜੀ, ਪਿਆਜ਼ ਕਿੱਥੇ ਆ?
ਲੈ ਜਾ। ਸਵੇਰੇ ਇਹ ਸਾਰੇ ਸਾਂਟੇ ਕੀਤੇ, ਰਾਤੀ ਵੀ ਕੀਤੇ ਮੈਂ, ਸਵੇਰੇ ਫੇਰ ਢੇਰੀ ਕਰਕੇ ਤੇ ਲਾਏ ਸਾਂਟੇ ਪੋਚੇ ਸਾਂਟੇ।
ਪਿਆਜ਼ ਖਰਾਬ ਹੋ ਜਾਣਾ, ਵਿੱਚੋਂ ਵਿੱਚੋਂ ਖਰਾਬ ਹੋਣ ਲੱਗ ਗਿਆ।
ਮੈਂ ਕਹਿੰਦੀ ਦਾਲ ਬਣਾ ਲੈਣੀ ਚਾਹੀਦੀ ਹੈ, ਕੀ ਬਣਾਉਣੀ?
ਦੇਖ ਲਓ ਫਿਰ।
ਦਾਲ ਇੱਥੇ ਬਣਨੀ ਨੀ।
ਇੱਥੇ ਨਹੀਂ ਬਣਨੀ,
ਕੀ ਬਣਾਈਏ?
ਇੱਥੇ ਦਾਲ ਔਖੀ ਆ ਬਣਨੀ।
ਆਲੂ ਰੋਜ਼ ਖਾਂਦਾ ਕੀ ਖਾਂਦਾ ਰੋਜ਼?
ਆਲੂ ਉਹ ਨਹੀਂ ਖਾਂਦੇ।
ਨਹੀਂ ਤੇ ਜੇ ਕੱਲ
ਸਾਡੇ ਤਾਂ ਸਬਜ਼ੀਆਂ ਦੇਖ ਲਓ ਵੀ ਕੱਲ ਮਸ਼ਰੂਮ ਲੈ ਕੇ ਆਈ, ਮੈਂ ਕਿਹਾ ਚੱਲ ਵਧੀਆ, ਚੱਲ ਖਾ ਲੈਣਗੇ ਹਨਾ।
ਤੇ ਜੇ ਕੱਲ ਨੂੰ ਚੌਲ ਬਣਾਉਣਾ ਫੇਰ ਤਾਂ ਔਖਾ ਕੰਮ ਆ ਇੱਥੇ।
ਔਖਾ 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 ਜੀ ਔਖਾ।
ਹੈਂ? ਬੱਤੀ ਦਾ ਪਤਾ ਕੋਈ ਨਹੀਂ। ਨਹੀਂ।
ਭਰੋਸਾ ਹੀ ਨਹੀਂ ਕੋਈ ਵੀ ਲੈਣ ਦਾ।
ਮੈਂ ਕੀ ਕਹਿੰਦੀ, ਸਿਲੰਡਰ ਵੀ ਦੇਖਦੇ ਹੀ ਆ।
ਸਿਲੰਡਰ ਕਿਆ ਕਿਹਨੂੰ ਦੇਖਣਾ?
ਬੜਾ ਤੇ ਇੱਥੇ ਮੈਨੂੰ ਤਾਂ ਪੈਸੇ ਹੁਣ ਤਾਂ ਚੱਕ ਲਈਏ ਪੈਸੇ, ਮੈਂ ਤਾਂ ਜਾਣਾ ਹੀ ਆ ਲੈ।
ਜਮਾਈ।
ਆਲੂ ਕੀ ਇਹ ਨਹੀਂ ਖੜਾ ਹੋਇਆ ਨਾਲ।
ਹਾਏ ਰੱਬਾ,
ਜਮਾਈ।
ਤੇ ਤੂੰ ਰੀਲ ਪਾਤਾ ਇੱਕ ਵੀ ਕੁੜੀਓ ਆਵੋ।
ਹਾਏ ਰੱਬਾ, ਕੀ ਪਾਵਾਂ?
ਰੀਲ ਜੇ ਬਣਾ ਕੇ ਪਾਤਾ।
ਹਾਏ ਰੱਬਾ ਮੇਰੇ।
ਹੈਲੋ ਜੀ। ਗਗਨ।
ਹਾਂਜੀ, ਕਿੱਧਰ ਕੀ ਗੱਲ ਆ ਗੰਜੂ?
ਗੰਜੂ।
ਇਹਨੂੰ ਕਿਹਾ ਤੇ ਇਹ ਨਹੀਂ ਆਇਆ ਚੁੱਬੜ ਜਿਹਾ।
ਤੂੰ ਗਿਆ ਨਹੀਂ ਓਏ?
ਚੁੱਬੜ ਜਿਹਾ।
ਚੁੱਬੜ ਕੀ ਗੱਲ ਇਹ ਹੈ, ਕਿੱਦਾਂ ਦਾ ਇਹ?
Super.
ਚੁੱਬੜ।
ਓਏ ਓਏ।
ਕਹਿੰਦਾ ਮੈਂ ਚੁੱਬੜ।
ਤੂੰ ਕੀ ਨਾਮ ਕੀ ਤੇਰਾ?
Manu.
ਐਵੇਂ ਮੰਨੂ ਨਹੀਂ ਨਾ, ਤੇਰਾ ਚੁੱਬੜ ਆ, ਚੁੱਬੜ।
ਮਨ ਨਾਂ ਦਾ ਦੇਖ ਲੈ ਕਿੱਦਾਂ ਇਹਨੂੰ ਪਤਾ ਵੀ ਮੇਰਾ ਨਾਂ ਮੰਨੂ ਆ।
Super.
ਚੁੱਬੜ।
ਮੰਨੂ ਨਹੀਂ ਕਹਿ, ਚੁੱਬੜ।
ਚੁੱਬੜ ਆ ਨੰਨੂ ਤਾਂ।
ਮੈਨੂੰ ਦੇਖ, ਮਨ ਦਾਦੀ ਦਾ ਨਾਮ ਕੀ ਆ?
Manu.
ਦਾਦੀ ਦਾ ਨਾਮ ਕਿਰਨ ਬਾਲਾ।
Dadi manam.
ਕੀ ਆ? ਕਿਰਨ ਬਾਲਾ।
Kakak bala.
ਕਿ ਕਹਿਣ ਪਾ।
ਹਾਂ, ਮੇਰੀ ਗੱਲ, ਭੂਈ ਦਾ ਨਾਮ ਕੀ ਆ?
Kakak bala. Pui.
ਭੂਈ ਦਾ ਨਾਮ ਕੀ ਆ?
Kakak bala.
ਕਿਰਨ ਬਾਲਾ ਤਾਂ ਦਾਦੀ ਦਾ ਨਾਮ ਆ।
Na.
ਦਾਦੀ ਦਾ ਨਾਮ ਆ ਕਿਰਨ ਬਾਲਾ ਹੈ।
ਨੰਨੂ ਦੱਸ ਮੈਨੂੰ
ਦਾਦੀ ਦਾ ਨਾਮ ਆ ਕਿਰਨ ਬਾਲਾ।
ਨੰਦ ਦੱਸ।
ਦੱਸ ਦੇ ਕੀ ਨਾਂ?
ਦੱਸ ਦੋ ਪੁੱਤ।
ਨਾ, ਕੀ ਨਾਂ ਦਾਦੀ ਦਾ?
ਦਾ ਉਹ ਜਵਾ ਕੇ ਪੈ ਗਿਆ ਦਾਦੀ ਦੀ ਗੋਦੀ 'ਚ।
ਦੱਸ ਵੀ ਨੰਨੂ।
ਚਲੋ ਵੀ ਕੱਲ ਨੂੰ ਆ ਜੀ ਰੱਖੜੀ।
ਅੱਧਾ ਕਰਦੇ ਆ। ਇਹ ਮੇਰੀ ਗੱਲ ਸੁਣ, ਰੱਖੜੀ ਦੇ ਗਿਫਟ ਕੀ ਦੇਣੇ ਉਹਨਾਂ ਨੂੰ?
ਨੰਨੂ ਮੇਰੀ ਜਾਨ ਆ।
ਕੋਲੀ ਜੱਦਾ ਵਾਰ ਉਹ ਪਾ ਦੋ ਕਣਕ। ਨਾ ਨਾ, ਲਫਾਫੇ ਲਿਆਇਓ ਅਮਨ ਦੋ, ਇੱਕ ਇੱਕ ਅਮਨ ਲਿਆਵੇ, ਇੱਕ ਗਗਨ ਲਿਆਵੇ, ਇੱਕ ਨੇਹਾ।
ਉਹ ਲੋਹੜੀ ਮੰਗਣ ਆਈਆਂ।
ਕਣਕ ਦੇ ਡੂੰਘੇ ਦੋ ਦੋ ਪਾ ਦਾਂਗੇ। ਕਣਕ ਹੀ ਆ ਮੇਰੇ ਤਾਂ, ਹੋਰ ਅਜੇ ਕੋਈ ਹੈ ਨਹੀਂ।
ਲੋਹੜੀ।
ਲੋਹੜੀ ਆ ਗਈ ਹੈ ਜੀ, ਲੋਹੜੀ।
ਹਾਏ ਰੱਬਾ ਮੇਰਿਆ। ਹੈ,
ਨੰਨੂ ਕੇ ਹੈਪੀ ਹੋਲੀ। ਇਹਨੂੰ ਚੇਤਾ ਭੁੱਲ ਗਿਆ ਹੈਪੀ ਹੋਲੀ ਦਾ।
ਮੈਨੂੰ ਕਹ ਹੈਪੀ ਹੋਲੀ।
Adia.
ਮੈਨੂੰ ਕਹ ਉਹ ਆਈਡੀਆ।
ਆਈਡੀਆ।
ਆਈਡੀਆ ਲਾਉਂਦਾ ਅਗਲਾ।
ਆਈਡੀਆ ਲਾਉਂਦਾ ਅਗਲਾ।
ਦਿਮਾਗ ਤੋਂ ਆਈਡੀਆ
Maria.
ਆ ਗਿਆ।
ਆ ਗਿਆ।
ਇਹ ਮੁੰਡਾ ਕਿੱਥੇ?
ਮੰਮੀ, ਇਹ ਬਹੁਤ ਤੇਜ਼ ਆ, ਬਹੁਤ ਜ਼ਿਆਦਾ।
Maria.
ਸੋਚੋ ਦਿਮਾਗ ਨਾਲ, ਕਹਿੰਦਾ ਆਈਡੀਆ ਆ ਗਿਆ।
ਮੈਨੂੰ ਕਹਿ ਤੂੰ ਕਹਿ ਹੈਪੀ ਹੋਲੀ।
Adia.
ਚੱਕ ਰੰਗ ਲਾਤੇ। ਮੈਂ ਸਕੂਲ ਕਦੋਂ ਜਾਣਾ ਹੈ ਓਏ?
ਮੈਂ ਕੀ ਕਹਿੰਨੀ ਆ?
ਚੱਲ ਗਿਆ ਸਕੂਲ, ਚੱਲ ਗਿਆ ਸਕੂਲ ਪਹੁੰਚ ਗਿਆ ਉਹ।
ਹੁਣ ਦੱਸ ਦੇਣੀ ਤੁਸੀਂ ਕੁਛ ਵੀ।
ਹਾਂਜੀ, ਦੇਖ ਲੈਂਦੇ ਕੀ ਬਣਦਾ, ਉਸ ਹਿਸਾਬ ਨਾਲ ਫਿਰ ਦੇਖਦੇ ਆ। ਆ ਮੇਰਾ ਪੁੱਤ।
ਬਈ ਦੱਸਿਓ ਵੀ ਕੱਲ ਨੂੰ ਪੈਂਚਕਾਂ ਹੈਗੀਆਂ ਜਾਂ ਨਹੀਂ ਆ।
ਪੈਜਕਾਂ ਹੁੰਦੀਆਂ ਹੀ ਆ ਰੱਖੜੀ।
ਕੋਈ ਕਹਿੰਦੇ ਕਿ ਨਹੀਂ ਹੈਗੀਆਂ, ਕੋਈ ਕਹਿੰਦਾ ਹੈਗੀਆਂ।
ਭਾਵੇਂ 12 ਵਜੇ ਉੱਤੇ ਨੂੰ ਹੋਣੀਆਂ ਨੇ ਜਾਂ ਸ਼ਾਮ ਨੂੰ।
ਹਾਂ ਵੀ ਦੱਸਿਓ ਵੀ ਕੱਲ ਨੂੰ ਪੈਂਚਕਾਂ ਹੋਣਗੀਆਂ ਕਿ ਨਹੀਂ।
ਨਾ ਕਰੋ।
ਟਾਈਮ ਹੁੰਦਾ ਇਹਨਾਂ ਦਾ ਵੀ।
ਹੂੰ।
ਟਾਈਮ ਹੁੰਦਾ।
ਹਾਂ।
ਦੁੱਧ ਪੀਣਾ? ਪੀਣਾ ਦੁੱਧ?
ਹਾਂਜੀ।
Billy.
ਓਏ ਬਿੱਲੀ, ਮਾਨੋ ਬਿੱਲੀ, ਨੰਨੂ ਦੀ ਮਾਨੋ ਬਿੱਲੀ ਕਿੱਥੇ ਆ?
Mama na bidi kau.
ਉਹ ਮਾਨੋ ਬਿੱਲੀ ਖਾਓ ਖਾਓ, ਦਿਖਾਉਣੀ ਖਾਣੀ ਖਾਣੀ।
ਮੈਨੂੰ ਲੱਗਦਾ ਮੇਰੇ ਫੋਨ ਨੂੰ ਸਾਰੇ ਕਹਿ ਪਾਣੀ ਕੱਢਣਾ।
ਉਹ ਆ ਜੀ ਮਾਨੋ ਬਿੱਲੀ, ਉੱਥੇ ਆ ਜੀ ਮਾਨੋ ਬਿੱਲੀ।
ਹੈਂ?
ਉਹ ਗਈ ਜੀ ਮਾਨੋ ਬਿੱਲੀ। ਹਾਂਜੀ ਮੰਮਾ, ਉਹ ਗਈ ਜੀ ਮਾਨੋ ਬਿੱਲੀ। ਚਲੋ ਮਨੂ ਆ ਜਾਓ, ਹੁਣ ਚੱਲੀਏ ਆਪਾਂ ਅੰਦਰ। ਨਹੀਂ, ਬਾਅਦ ਚ, ਬਾਅਦ ਚ।
Mar.
ਮੁੜ ਕਹਿੰਦਾ ਮੰਮੀ, ਕਹਿੰਦਾ ਮੁੜ।
ਜੇ ਉੱਠਿਆ ਹੀ ਨਹੀਂ, ਉੱਠਿਆ ਹੀ ਨਹੀਂ ਫਿਰ ਪਾਣੀ ਜਿਹਾ ਕੱਢ ਕੇ।
Bala. Bala. Dude.
ਸਹੀ ਗੱਲ ਆ।
ਮੈਨੂੰ ਨੌ ਪੁੱਤ।
ਪ੍ਰੀਤੀ, ਆਹ ਤਾਂ ਗੰਦ ਨੂੰ ਚੱਕਣਾ ਸੀ ਸਾਨੂੰ।
ਹਾਂ, ਮੈਂ ਇਹ ਕਹਿੰਦੀ ਕਿ ਸੋਟੀ ਆਉਣ।
ਨਹੀਂ, ਇਹ ਤੇ ਪਾ ਦੇ।
ਸਾਨੂੰ ਇੱਥੇ ਕੂੜੇ ਸੁੱਟਣ ਦਾ ਔਖਾ ਆ ਤੇ ਕੂੜਾ ਆਪਾਂ ਇੱਥੇ ਜਿਹੜੇ ਲੈਣ ਆਉਂਦੇ ਆ, ਆਪਾਂ ਸੋਚਿਆ ਵੀ ਉਹਨਾਂ ਨੂੰ ਦੇ ਦਿਆ ਕਰੀਏ, ਉਹਨਾਂ ਦਾ ਵੀ ਨਹੀਂ ਪਤਾ। ਮੰਨੂ ਇੰਨੀਆਂ ਚੀਕਾਂ ਨਹੀਂ ਮਾਰੀ ਦੀਆਂ। ਬਿੱਕੂ
ਬੂਹਾ ਖੋਲ, ਆਹ ਪਾ ਦੇ, ਇੱਥੋਂ ਧੋ ਲਈ ਪਾਣੀ।
ਵਿਕਰਮ ਆਹੋ।
ਇਹਨੂੰ ਕਰ,
ਸੋ Nannu ਸਾਡੀ
Baba bulu buli toto.
ਇਹਨੂੰ ਖੋਲਣਾ।
ਮੈਨੂੰ ਖੋਲਣਾ ਬੂਹਾ ਉਹ। ਚੱਲ ਅੰਦਰ, ਚੱਲ ਅੰਦਰ, ਪਾਪਾ ਚੱਲੇ, ਪਾਪਾ ਚੱਲੇ, ਜਿਮ ਚੱਲੇ ਪਾਪਾ। ਹੁਣ ਵੀ ਇੱਥੇ ਵੀ ਸਾਨੂੰ ਪਾਠ ਸੁਣਦਾ, ਉੱਥੇ ਵੀ ਪਾਠ ਸੁਣਦਾ ਹੁੰਦਾ ਸੀਗਾ ਤੇ ਇੱਥੇ ਵੀ ਪਾਠ ਲੱਗਦਾ, ਬਹੁਤ ਵਧੀਆ ਲੱਗਦਾ ਗੁਰਦੁਆਰਾ। ਗੁਰਦੁਆਰਾ ਨਾ ਇੱਥੇ ਲਾਗੇ, ਪਰ ਇਹ ਨਹੀਂ ਪਤਾ ਹੈਗਾ ਕਿੱਥੇ ਆ। ਇਧਰੋਂ ਪਾਣੀ ਕੱਢਦੇ ਪਏ ਆ।
ਪਾਣੀ ਦੇ ਕਿੰਨਾ ਸਾਫ਼ ਹੈ। ਕਦੀ ਮੈਨੂੰ ਆਖਿਆ ਉਹ ਉਹਦੇ ਚ ਡੋਲਾਂ ਖੜੀ ਨਹੀਂ ਮਾਰ।
ਮੰਮੀ ਕਹਿੰਦੇ ਐਸੀ ਦਾ ਪਾਣੀ ਦੇਖੋ ਕਿੰਨਾ ਸਾਫ਼। ਆ ਲਓ। ਕੀ ਹੈ?
ਕਦੀ ਕਦੀ ਸ਼ਾਮੀ ਪਾਣੀ ਜਾਓ।
ਨਹੀਂ,
ਨਹੀਂ, ਆਹ ਨਾਲ ਥੱਲੇ ਵੀ ਨਾਲ ਪਾ ਕੇ ਪਿਆ ਪਾਈ।
ਚਲੋ ਜੀ, ਇੱਥੋਂ ਦੀ ਪਾਣੀ ਕੱਢ ਦਈਏ ਹੁਣ ਆਪਾਂ। ਨਹੀਂ ਚੱਲਿਆ ਰਿਮੋਟ? ਹਾਂ, ਹੁਣ ਰਿਮੋਟ ਚੱਲਿਆ ਨਹੀਂ, ਇਹਨੂੰ ਪਤਾ ਨਹੀਂ ਕੀ ਹੋ ਗਿਆ ਹੁਣ। ਇਹ ਡਿੱਗ ਗਿਆ ਜੀ ਸਾਡੇ ਕੋਲੋਂ ਰਿਮੋਟ।
ਤੁਹਾਡੇ ਕੋਲ ਟਿਕਦਾ ਕੀ ਨਹੀਂ?
ਤੁਸੀਂ ਡਿੱਗ ਗਿਆ ਰਾਤੀ, ਤੁਸੀਂ ਡਿੱਗ ਗਿਆ ਸੀ।
ਸਾਰਾ ਕੁਝ ਖਿਲਾਰਿਆ ਪਿਆ, ਫੋਨ ਤਾਂ ਖਿਲਾਰ ਦਿੱਤਾ।
ਫੋਨ ਨੰਨੂ ਨੇ ਡਿੱਗ ਗਿਆ, ਰਿਮੋਟ ਤੁਸੀਂ ਡਿੱਗ ਗਿਆ।
ਹੂੰ। ਪ੍ਰੀਤੀ, ਇੰਨੀ ਸਿਆਣੀ ਨਾ ਬਣ, ਹੈ ਨਹੀਂ ਤੂੰ।
ਉਧਰ ਚੱਲ, ਉਧਰ ਬਾਹਰ,
Thank you, thank you Nannu ਕਰਦਾ ਹੁੰਦਾ thank you.
ਉਧਰ ਕਰ ਚੱਲ।
ਹਾਂਜੀ, ਹੁਣ ਲੱਗੇ ਮੰਮਾ ਰੋਟੀ ਬਣਾਉਣ ਤੇ ਸਬਜ਼ੀ ਮੈਂ ਬਾਅਦ ਚੋਂ ਬਣਾ ਲੂੰਗੀ।
ਬੱਦਲ ਦਾ ਪਤਾ ਨੀ ਗਾ, ਹਨੇਰੇ ਕੁੱਪ ਦਾ ਟਾਈਮ ਹੋਇਆ ਮੈਨੂੰ ਲੱਗਦਾ।
ਬਾਹਰ ਬੱਦਲ ਜਿਹਾ ਹੋਇਆ ਪਿਆ ਉਦਾਂ ਨਾ।
ਮੈਂ ਤਾਂ ਕਹਿੰਦੀ ਹਨੇਰੀ ਨਾ ਆਵੇ, ਹਨੇਰੀ ਨਾਲ ਕੰਮ ਖਰਾਬ ਹੁੰਦਾ ਹੈ।
ਨਹੀਂ
ਜੇ ਹਨੇਰੀ
ਅਜੇ ਪਿਆਸ ਹੀ ਲੱਗੀ ਜਾਂਦੀ ਪਾਣੀ ਦੀ।
ਮੈਂ ਤਾਂ ਕਰਕੇ ਮੈਂ ਕਿਹਾ ਟਾਈਮ ਨਾਲ ਕੰਮ ਨਿਬੜ ਜਾਵੇ ਰੋਟੀ ਪਾਣੀ। ਦੁੱਧ ਦਾ ਹੁਣ
ਦੁੱਧ ਦਾ ਉਹ ਕਹਿੰਦੇ ਕਿ ਹੈ ਹੀ ਨਹੀਂ ਉਹ। ਮੈਂ ਕਿਹਾ ਵੀ ਹਿਸਾਬ ਕਰ ਦੋ ਸਾਡਾ,
ਕੀ ਕਹਿੰਦੇ?
ਅਸੀਂ ਐਡਵਾਂਸ ਪੈਸੇ ਦਿੱਤੇ ਆ ਜੀ।
ਆਹੋ, ਫਿਰ 9 ਦਿਨ ਦੁੱਧ ਦੇ ਕੇ ਕੰਮ ਨਿਬੇੜਦੇ।
ਹਾਂ, 9 ਦਿਨਾਂ ਦਾ ਦੁੱਧ ਅਸੀਂ ਲੈ ਕੇ ਨਹੀਂ ਆਏ। ਪਹਿਲਾਂ ਤਾਂ 3-4 ਦਿਨ ਅਸੀਂ ਉਧਰ ਘੁੰਮਦੇ ਰਹੇ ਹਨਾ, ਫਿਰ ਬਾਅਦ ਵਿੱਚ ਅਸੀਂ ਜਿਹੜੇ ਇਹਨਾਂ ਦੇ 3 ਨਾਗੇ ਸੀਗੇ ਪਿਛਲੇ ਮਹੀਨੇ ਦੇ, ਉਹ ਵੀ।
ਨਾਗੇ ਪਾਏ। ਉਹੀ ਗੱਲ ਆ, ਉਹਨਾਂ ਨੂੰ ਆਪ ਨੂੰ ਪਤਾ ਹੋਣਾ ਚਾਹੀਦਾ, ਚੱਲ ਦੁੱਧ ਦੇ ਕੇ ਪੂਰੇ ਕਰ ਦੇਣ।
ਚਲੋ ਜੇ ਦੁੱਧ ਨਹੀਂ ਦੇਣਾ, ਕਮ ਸੇ ਕਮ ਫੋਨ ਤਾਂ ਚੱਕੇ।
ਦੱਸ।
ਜੇ ਫੋਨ ਚੱਕਿਆ ਹੀ ਚੱਕਿਆ ਆ ਤੇ ਸਾਡੇ ਨਾਲ ਮਰ ਜਾਣੀ।
ਜਾਣ ਕੇ ਕਰਦੇ ਨੀ, ਹੋਰ ਬਾਹਨ ਕਿਤੇ ਲਾਤੀ ਉੱਧਰ।
ਔਖਾ ਹੀ ਹੈ, ਕੀ ਕਰ ਸਕਦੇ ਜਦੋਂ ਫਿਰ ਦੁੱਧ ਹੀ ਨਹੀਂ ਗਾਹਕਾਂ ਨੂੰ ਟਾਈਮ ਸਿਰ ਮਿਲਣਾ ਹੈਗਾ।
ਨਹੀਂ, ਜਿਹੜਾ ਰਹਿੰਦਾ ਨਹੀਂ ਦੇਣਾ ਤਾਂ ਪੈਸੇ ਦੇ ਦੇ।
ਉਹ ਕਹਿੰਦੇ, ਮੈਂ ਬਾਪੂ ਨੂੰ ਕਿਹਾ ਵੀ ਹਿਸਾਬ ਕਰ ਦੋ, ਮੈਂ ਕਿਹਾ ਹਾਂਜੀ ਹਿਸਾਬ ਕਰ ਦੋ। ਏਦਾਂ ਤਾਂ ਔਖਾ ਆ। ਰਿਮੋਟ ਲਈ ਟੇਪ ਚਾਹੀਦੀ ਸੀ।
ਥੱਲੇ ਪਈ ਹੈ। ਚੱਲ ਪਿਆ ਰਿਮੋਟ?
ਨਾ, ਇੱਕ ਸਾਡਾ ਰਿਮੋਟ ਖਰਾਬ ਹੋ ਗਿਆ।
ਤੇ ਫੇਰ ਹੁਣ ਫੇਰ ਉਹਨੂੰ ਟੇਪ ਕੀ ਕਰਨੀ? ਹੂੰ।
ਪਤਾ ਨਹੀਂ ਕਹਿੰਦੇ ਚਲਾਉਂਦੇ ਦੇਖਦੇ ਤਾਂ ਪਏ ਚਲਾ ਕੇ ਵੀ ਚੱਲਦਾ ਕਿ ਨਹੀਂ।
ਮੈਂ ਤਾਂ ਭੱਜਣੀ ਤੜਕਾ ਤੁੜਕਾ ਲਾ ਲੈਣੀ।
ਬਾਹਰ ਆਪਣੇ ਆਇਆ ਕੋਈ?
ਹੈ।
ਬਾਹਰ ਆਪਣੇ ਆ? ਨਹੀਂ, ਆਪਣੇ ਨਹੀਂ ਆ। ਸਾਨੂੰ ਲੱਗਾ ਕਿਤੇ ਆ ਸਾਡੇ।
ਰੋਟੀ ਬਹੁਤ ਹੋਣੀ, ਸੱਤ ਫੁਲਕੇ ਪਏ ਆ।
ਹੂੰ।
ਘਰ ਨਾਲ ਗਰਮ ਤਾਜ਼ੀ ਸਬਜ਼ੀ ਲਾ ਲਈ।
ਓ ਹੋ ਹੋ ਹੋ, ਗਰਮੀ ਬਹੁਤ ਆ, ਗਰਮੀ।
ਕਿੱਦਾਂ?
ਗਰਮੀ ਬਹੁਤ। ਜਦੋਂ ਹਾਂ ਬਣ ਗਈ ਰੋਟੀ, ਨਾਲ ਹੀ ਮੈਂ ਤੜਕਾ ਲਾ ਦੂੰਗੀ ਫਿਰ। ਤੜਕਾ ਲਾ ਕੇ ਫਿਰ ਆਪਾਂ ਫਰੀ ਆ।
ਪਿਆਜ਼ ਪੂਜ ਕੱਟਣ ਪੈਣੇ ਆ, ਭਾਂਡੇ ਵੀ ਕਿੰਨੇ ਹੋਏ ਆ।
ਕੰਮ ਸਾਡਾ ਸਾਰਾ ਹੀ ਆ ਤੇ
ਸਵੇਰੇ ਵੀ ਮੈਂ ਕਿੰਨੇ ਚੱਕੇ ਫੁਲਕੇ, ਕਿੰਨੇ ਪਏ ਆ।
ਇਦਾਂ ਹੀ ਆ, ਜਦੋਂ ਖਾਂਦੇ ਪੀਂਦੇ ਸਾਰੇ ਹੋ ਜਾਂਦੇ। ਸੋ ਹੁਣ ਆਪਾਂ ਕੱਪੜੇ ਜਿਹੜੇ ਆ ਉਹ ਵੀ ਰੱਖ ਦਈਏ ਵਿੱਚ। ਨੰਨੂ ਨੂੰ ਕੱਲ ਮੈਂ ਕਿਹਾ ਵੀ ਤੂੰ ਆਪਣੇ ਕੱਪੜੇ ਕੱਢ ਲਿਆ ਜਾ, ਨੰਨੂ ਨੇ ਢੇਰ ਦਾ ਢੇਰ ਮੇਰੇ ਕੱਪੜਿਆਂ ਦਾ ਚੱਕ ਲਿਆਂਦਾ। ਸ਼ੁਕਰ ਕਰੋ ਖਿਲਾਰ ਨਹੀਂ ਗਿਆ।